ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਜਦੋਂ ਕਿ ਨਾਈਟਸ ਥੋੜੀਆਂ ਵਾਰਮਰ ਚੱਲ ਰਹੀਆਂ ਨੇ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 12.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.9 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਹੈ ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਡੇਸ ਜਿਹੜੇ ਕਾਫੀ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟਸ ਸਲਾਈਟਲੀ ਵਾਰਮਰ ਚੱਲ ਰਹੀਆਂ ਨੇ ਨਾਰਮਲ ਕੰਡੀਸ਼ਨਸ ਤੋਂ ਅੱਜ ਜੇ ਅਸੀਂ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 1-2 ਦਿਨ ਜਿਹੜੇ ਕੋਲਡ ਡੇ ਕੰਡੀਸ਼ਨਸ ਔਰ ਫੌਗੀ ਕੰਡੀਸ਼ਨਸ ਜਿਹੜਾ ਸਟੇਟ ਦੇ ਵਿੱਚ ਪ੍ਰੀਵੈਲ ਕਰ ਸਕਦੀਆਂ ਨੇ ਔਰ ਉਹਦੇ ਵਾਸਤੇ ਅੱਜ ਆਈਐਮਡੀ ਵੱਲੋਂ ਔਰੇਂਜ ਔਰ ਕੱਲ yellow ਅਲਰਟ ਜਾਰੀ ਕੀਤਾ ਗਿਆ ਹੈ ਮੈਂ ਕਿੰਨੇ ਕੇ ਪੰਜਾਬ ਦੇ ਕਿੰਨੇ ਹਿੱਸਿਆਂ ਦੇ ਵਿੱਚ yellow alert ਜਿਹੜਾ ਜਾਰੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ بارش ਤੇ ਠੰਡੀਆਂ ਹਵਾਵਾਂ ਵੀ ਚੱਲ ਸਕਦੀਆਂ ਆ ਜੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਆਈਸੋਲੇਟਿਡ ਪਲੇਸਿਸ ਵਾਸਤੇ ਜਿਹੜਾ yellow alert ਹੋ ਜਾਰੀ ਕੀਤਾ ਗਿਆ ਪੰਜਾਬ ਦੇ ਵਿੱਚ ਕਿਤੇ ਕਿਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ بارش ਵੀ ਹੋ ਸਕਦੀ ਹੈ ਤਾਂ ਇਹ ਜਿਹੜੀ بارش ਹੋਗੀ ਇਸ بارش ਨਾਲ ਕੋਈ ਫਸਲਾਂ ਤੇ ਵੀ ਕੋਈ ਨੁਕਸਾਨ ਹੋਣ ਦਾ ਨਹੀਂ ਜੀ ਨਹੀਂ ਇਹ ਹਲਕੀ بارش ਦੀ ਪ੍ਰੈਡਿਕਸ਼ਨ ਹੈ ਜੀ ਕਿਉਂਕਿ ਜਿਹੜੀਆਂ ਕ੍ਰੌਪਸ ਨੂੰ ਸੋਇਲ ਮੋਇਸਚਰ ਚਾਹੀਦਾ ਹੁੰਦਾ ਸੋ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈਗੀ ਸੋ ਇਹ ਕ੍ਰੌਪਸ ਵਾਸਤੇ ਬੈਨੀਫੀਸ਼ੀਅਲੀ ਰਹੇਗੀ ਔਰ ਸੈਕੰਡਲੀ ਜੇ ਅਸੀਂ ਪ੍ਰੈਸੈਂਟ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਕਿਉਂਕਿ ਰਬੀ ਕ੍ਰੌਪਸ ਦੀ ਜਿਹੜੀ ਲੋ ਟੈਂਪਰੇਚਰ ਕੰਡੀਸ਼ਨਸ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ ਨੇ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਕ੍ਰੌਪ ਨੂੰ ਕੋਈ ਨੁਕਸਾਨ ਨਹੀਂ ਹੈ ਅੱਜ ਸ੍ਰਮਨ ਪਹਿਲਾਂ ਵੀ ਇੱਕ ਦਿਨ ਬਾਰਿਸ਼ ਹੋਈ ਹੈ ਤੇ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਰਿਸ਼ ਹੋਏਗੀ ਤੇ ਇਹਦੇ ਨਾਲ ਜਿਹੜੀ ਸੁੱਕੀ ਠੰਡ ਪਈ ਸੀ ਜਾਂ ਲੋਕ ਜਿਹੜੇ ਬਿਮਾਰ ਹੋ ਸੀ ਇਸ ਨੇ ਨਾਲ ਵੀ ਰਾਹਤ ਮਿਲੇ ਬਿਲਕੁਲ ਜੀ ਕਿਉਂਕਿ ਜਦੋਂ ਡਰਾਈ ਠੰਡ ਹੁੰਦੀ ਹੈ ਤਾਂ ਉਹਦਾ ਜ਼ਿਆਦਾ ਹੈਲਥ ਇਸ਼ੂਸ ਹੁੰਦੇ ਨੇ ਇਹਦੇ ਨਾਲ ਥੋੜਾ ਹਵਾ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ ਉਹਦੇ ਨਾਲ ਹੈਲਥ ਵਾਸਤੇ ਵੀ ਠੀਕ ਹੈ ਔਰ ਜਿਹੜਾ ਸੋਇਲ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ ਕ੍ਰੌਪਸ ਵਾਸਤੇ ਵੀ ਉਹਦਾ ਬੈਨੀਫਿਟ ਹੈ ਬਾਰਿਸ਼ ਦੇ ਨਾਲ ਨਾਲ ਹਲਕੀ ਕਿਤੇ ਗੜੇਵਾਲੀ ਇਹ ਸਾਤ ਨਹੀਂ ਇਸ ਸੰਦੇ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ ਤੇ ਮੈਂ ਇਹ ਕਿ ਲੋਕਾਂ ਨੂੰ ਇਹ ਬਿਲਕੁਲ ਕਹਿਣਾ ਚਾਹੁੰਗੀ ਠੰਡ ਦੇ ਰਿਸ਼ਤੇ ਦਾ ਆਪਣਾ ਵਿਚਾਰ ਕਰ ਸਕਦੇ ਲੋਕਾਂ ਨੂੰ ਇਹ ਦੱਸ ਸਕਦੇ ਹਾਂ ਜੀ ਕਿ ਜਿਹੜੀਆਂ ਕੋਲਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ ਉਹਨਾਂ ਨੂੰ ਆਊਟਡੋਰ ਐਕਟੀਵਿਟੀਆਂ ਘੱਟੋ ਘੱਟ ਕਰਨੀਆਂ ਚਾਹੀਦੀਆਂ ਨੇ ਜਿੰਨਾ ਹੋ ਸਕੇ ਬਾਹਰ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਓ ਪ੍ਰੋਪਰਲੀ ਕਵਰਡ ਜਾਓ ਔਰ ਹੈਲਥੀ ਔਰ ਨਿਊਟ੍ਰੀਸ਼ੀਅਸ ਡਾਈਟ ਲੈਣੀ ਚਾਹੀਦੀ ਹੈ ਤਾਂ ਕਿ ਸਿਹਤ ਨੂੰ ਕੋਈ ਇਫੈਕਟ ਨਾ ਹੋ ਸਕੇ